ਤੇ ਵੈਨ ਦੇ ਡਰਾਈਵਰ ਨੇ ਜਿਹੜੇ ਯੂਨੀਫਾਰਮ ਪਾ ਕੇ ਸਾਡਾ ਕੰਪਲੀਟ ਜਿਹੜਾ ਨਾ ਉਹ ਡਰੈਸ ਦੇ ਵਿੱਚ ਆਏ ਆ। ਤੇ ਅਸੀਂ ਹੋਰ ਵੀ ਸਕੂਲਾਂ ਵਾਲਿਆਂ ਨੂੰ, ਜਿੰਨੇ ਵੀ ਟੈਕਸੀ ਡਰਾਈਵਰ ਤੇ ਆਟੋ ਵਾਲੇ ਨੇ, ਉਹ ਜਿਹੜੇ ਯੂਨੀਫਾਰਮ ਪਾ ਕੇ ਆਪਣੇ ਜਿਹੜੇ ਟੋਟਲ ਡਾਕੂਮੈਂਟਸ ਨਾਲ ਲੈ ਕੇ ਚੱਲਣ, ਤਾਂ ਜੋ ਸ਼ਹਿਰ ਵਿੱਚ ਇਹਨਾਂ ਨੂੰ ਵੇਖ ਕੇ ਲੋਕ ਵੀ ਇਹਨਾਂ ਨਾਲ ਪ੍ਰਭਾਵਿਤ ਹੋਣ ਤੇ ਇਹ ਚੀਜ਼ ਨੂੰ ਇੰਪਲੀਮੈਂਟ ਵੀ ਕੀਤਾ ਜਾਵੇ ਤੇ ਫੋਲੋ ਵੀ ਕਰਨ। ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ, ਕਿ ਇਹ ਹੋਰ ਲੋਕ ਵੀ ਇਹਨਾਂ ਨੂੰ ਵੇਖ ਕੇ ਕੁਛ ਸਿੱਖਣ।
ਆਪਾਂ ਇਹ ਵਰਕਿੰਗ ਭਾਜੀ, ਆਪਾਂ ਵਰਕ ਲਾਈਨ ਤੇ ਕਰੀਏ। ਇਹ ਜ਼ੈਬਰਾ ਕ੍ਰੋਸਿੰਗ ਹੁੰਦੀ ਹੈ, ਇਹ ਪੈਦਲ ਲਈ ਹੁੰਦੀ ਹੈ। ਠੀਕ ਹੈ, ਉਹਨੂੰ ਆਪਾਂ ਕ੍ਰੋਸ ਕਰਦੇ ਆ ਤੇ ਰਸਤਾ ਰੋਡ ਦੀ ਪੂਰੀ ਜ਼ੈਬਰਾ। ਬਾਕੀ ਭਾਜੀ, ਹੈਲਮਟ ਵੀ ਵਧੀਆ ਪਾਣਾ ਹੈ, ਇਹ ਹੈਲਮਟ ਨਹੀਂ ਪਾਣਾ, ਚਲਾਨ ਤੋਂ ਨਹੀਂ ਬਚਣਾ, ਹੈਲਮਟ ਪਾਣਾ ਆਪਾਂ। ਅੱਛਾ, ਚਲੋ ਭਾਜੀ, ਗੱਡੀ ਦੀ ਸੈਲਫ ਮਾਰਨ ਤੋਂ ਪਹਿਲੇ ਹੈਲਮਟ ਪਾਣਾ ਹੈ, ਠੀਕ ਹੈ? ਕਿੱਕ ਮਾਰਨ ਤੋਂ ਪਹਿਲੇ ਹੈਲਮਟ ਪਾਣਾ ਹੈ ਔਰ ਹੈਲਮਟ ਪਾ ਕੇ ਹੀ ਘਰੋਂ ਨਿਕਲਣਾ ਹੈ, ਠੀਕ ਹੈ ਜੀ?
ਇਹ ਹੈਲਮਟ ਕਿਸ ਵਾਸਤੇ ਹੁੰਦਾ ਜੀ? ਇਹਦੀ ਸੇਫਟੀ ਵਾਸਤੇ, ਪੇਟ ਦੀ, ਇਹ ਪੇਟ ਦੀ ਸਭ ਸੇਫਟੀ, ਲੱਤ ਵਾਸਤੇ, ਗੋਡੇ ਵਾਸਤੇ।
ਜੀ, मैं आलोक जैन, AGM GP petroleum से
ਸਰ, ਆਪਣਾ ਨਾਮ ਦੱਸ। सर, जो आप
thank you बोलना चाहता हूँ पंजाब पुलिस का, दलजीत सिंह जी का, जिन्होंने हमें सपोर्ट किया और हमें ये अपॉर्चुनिटी दी कि रोड अवेयरनेस कैंपेन एक नोवेल्टी चौक पे हम लोग कर रहे हैं। देखिए, एक रिसर्च है इंडिया के रोड एक्सीडेंट में हर साल लोग 2 लाख से ऊपर लोग मरते हैं, राइट? और उसमें 70% बाइक वाले होते हैं। और बाइक में क्या है कि एक बंदा जो होता है सेल्फ ड्राइवर होता है और वो फैमिली का खुद का अर्नर भी हो सकता है, जिससे फैमिली को बहुत ज़्यादा नुकसान हो सकता है। तो बाइक वालों को अवेयर करने के लिए हम लोग ये कैंपेन कर रहे हैं कि एक अच्छा हेलमेट पहनो और आप सेफ चलो।
सर, मन में कैसे ख्याल है कि ऐसा उपराला करना चाहिए?
मन में कुछ नहीं है, ये हमारी कॉर्पोरेट सोशल रिस्पॉन्सिबिलिटी है, हर इंडिविजुअल की रिस्पॉन्सिबिलिटी है कि वो लोगों को ट्रैफिक रूल्स का अवेयर करे।
सर, कितने सालों से आपका ये उपराला कर रहा है?
ये हम लोग कई सालों से कर रहे हैं, कम 10 साल से हम लोग ये कैंपेन कर रहे हैं, अलग अलग शहरों में करते हैं। आज हम लोग अमृतसर में कर रहे हैं।
आगे भी सर ऐसे उपराले चलते लोगों को भी क्या मैसेज देना चाहते हैं?
बिल्कुल, हर साल हम लोगों को मैसेज ये देना चाहते हैं कि ट्रैफिक रूल्स फॉलो करें, ट्रैफिक पुलिस का सहयोग करें और अपने आप को सेफ रखें।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਉਹਦੇ ਬਾਰੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਸਾਡਾ ਮੀਡੀਆ ਵਾਲਿਆਂ ਦਾ ਬੜਾ ਧੰਨਵਾਦ, ਜਿਹੜੇ ਕਿ ਸਾਡੀ ਇੱਥੇ ਕੋਈ ਵੀ ਐਕਟੀਵਿਟੀ ਕਰਦੇ ਆ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਬੜੀ ਵੱਡਾ ਅਹਿਮ ਰੋਲ ਪਲੇ ਕਰਦੇ ਆ।
ਅਸੀਂ ਜਿਨ੍ਹਾਂ ਨੇ ਹੈਲਮਟ ਪਾਏ ਆ ਜਾਂ ਜਿਨ੍ਹਾਂ ਨੇ ਅਧੂਰੇ ਹੈਲਮਟ ਪਾਏ ਆ, ਅਧੂਰੇ ਹੈਲਮਟ ਆ ਦੇਖੋ ਨਾ, ਆਹ ਤੁਹਾਨੂੰ ਦੇਖਿਆ ਜਾਵੇ ਕਿ ਇਹ ਹੈਲਮਟ ਜਿਹੜਾ ਅਸੀਂ ਇਹ ਲੇਬਰ ਵਾਲਾ ਹੈਲਮਟ ਹੈ, ਇਹਨੂੰ ਥੱਲੇ ਮਾਰਿਆ ਤੇ ਇਹਦੇ ਕਿੰਨੇ ਟੋਟੇ ਹੋਏ ਆ ਤੇ ਇਹੋ ਹੀ ਟੋਟੇ ਜਿਹੜੇ ਸਾਡੇ ਸਿਰ ਵਿੱਚ ਖੁੱਭ ਜਾਂਦੇ ਆ। ਤੇ ਅਸੀਂ ਇਹਨਾਂ ਨੂੰ ਇਹ ਇੱਕ ਬੜਾ ਸੇਫਟੀ ਵਾਲਾ ਹੈਲਮਟ ਦੇ ਰਹੇ ਆ ਕਿ ਜਿਹੜਾ ਬਹੁਤ ਹੀ ਸੁਰੱਖਿਆ ਵਾਸਤੇ ਆ, ISI ਮਾਰਕਾ ਹੈਗਾ। ਤੇ ਇਹ ਆ ਕਿ ਲੋਕਾਂ ਨੂੰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜਾ ਸਿਰ ਦੀ ਸੱਟ ਆ, ਜਦੋਂ ਵੀ ਸੱਟ ਲੱਗਦੀ ਆ, ਬੰਦੇ ਦੀ ਮੌਤ ਹੁੰਦੀ ਆ, ਉਦੋਂ ਸਿਰ ਵਿੱਚ ਸੱਟ ਲੱਗਣ ਕਰਕੇ ਹੁੰਦੀ ਆ। ਤੇ ਇਹਨੂੰ ਇੱਕ ਬਚਾਉਣ ਦਾ ਉਪਰਾਲਾ ਇਹਨੇ ਟੀਮ ਨਾਲ ਹੀ ਕਰ ਰਹੇ ਆ ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਪਹਿਲਾਂ ਵੀ ਅਸੀਂ ਇਹਨਾਂ ਟੀਮਾਂ ਨਾਲ ਕਰਦੇ ਰਹੇ ਹਾਂ ਤੇ ਹੁਣ ਵੀ ਅਸੀਂ ਕਰ ਰਹੇ ਹਾਂ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਿੰਨਾ ਵੀ ਰੋਡ ਐਕਸੀਡੈਂਟ ਹੁੰਦੇ ਆ ਟੂ ਵੀਲਰ ਦੇ ਉੱਤੇ, ਤੇ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ, ਤਾਂ ਜੋ ਕਿਸੇ ਵੀ ਸਿਰ ਦੇ ਸੱਟ ਤੋਂ ਅੱਜ ਤੁਹਾਡੀ ਇੱਕ ਨਿਊਜ਼ ਦੇ ਨਾਲ ਕਿਸੇ ਦੀ ਜਾਨ ਬਚ ਜਾਏ। ਅਸੀਂ ਕਹਾਂਗੇ ਸਾਡਾ ਸੈਮੀਨਾਰ ਕੀਤਾ ਇਹ ਕਾਮਯਾਬ ਹੈ।
ਅੱਜ ਟੋਟਲ ਕਿੰਨੇ ਹੈਲਮਟ ਅੱਜ ਤੁਹਾਡੇ ਵੱਲੋਂ ਮਿਲੇ?
ਇਹ ਜੀ ਵੇਖੋ, ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਲਗਭਗ 80-90 ਹੈਲਮਟ ਵੰਡ ਚੁੱਕੇ ਹਾਂ ਤੇ ਹੁਣ ਵੀ ਅੱਗੇ ਜਿਹੜੇ ਇਹ ਵੰਡ ਰਹੇ ਹਾਂ ਜੀ।
ਸਮਝ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਜੀ।
ਲੋਕਾਂ ਨੂੰ ਅਸੀਂ ਜਾਗਰੂਕ ਟੀਮ ਵਰਕ ਹੈ ਤੇ ਸ਼ਹਿਰ ਦੇ ਪਤਵੰਤੇ ਸੱਜਣ ਜਾਂ ਜੋ NGO ਜਿਹੜੀ ਸਾਡੀ ਸਪੋਰਟ ਕਰਦੀਆਂ ਵਾ, ਕਿਉਂਕਿ ਇਹਨਾਂ ਦੀ ਸਪੋਰਟ ਦੇ ਨਾਲ ਇਹ ਕੰਮ ਜਿਹੜਾ ਉਹ ਨੇਪਰੇ ਚੜ੍ਹਦਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਜਿਹੜਾ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਸਾਡੇ ADCP traffic, ਉਹਨਾਂ ਵੱਲੋਂ ਜਿਹੜੇ ਆ ਇਹ ਉਪਰਾਲੇ ਜਿਹੜੇ ਕੀਤੇ ਜਾਂਦੇ, ਉਹ NGO ਜਿਹੜੀਆਂ ਜਦੋਂ ਵੀ ਰਾਬਤਾ ਕਰਦੇ ਆ ਤੇ ਉਹ ਸਾਡਾ ਟ੍ਰੈਫਿਕ ਐਜੂਕੇਸ਼ਨ ਦੇ ਸੈੱਲ ਦੇ ਇਹ ਮਾਰਕ ਕਰ ਦਿੰਦੇ ਆ ਕਿ ਤੁਸੀਂ ਆਹ ਸੈਮੀਨਾਰ ਜਿਹੜਾ ਆਯੋਜਿਤ ਕੀਤਾ ਜਾਵੇ।
ਸਰ, ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਤੁਹਾਡੇ ਵੱਲੋਂ ਜਾਰੀ ਰਹਿਣਗੇ?
ਇਹ ਸਾਡੇ ਕੋਲ ਜੀ ਜਿਸ ਤਰ੍ਹਾਂ ਹੁਣ ਇਹ ਰਿਫਲੈਕਟਰ ਲਗਾ ਰਹੇ ਆ, ਧੁੰਦ ਆ ਰਹੀ ਆ, ਧੁੰਦ ਦੇ ਦਿਨਾਂ ਪਹਿਲਾਂ ਰਿਫਲੈਕਟਰ ਲਾਉਣੇ ਆ, ਨਾਲ ਨਾਲ ਲੋਕਾਂ ਨੂੰ ਅਵੇਅਰ ਕਰਨਾ, ਨਾਲ ਲੋਕਾਂ ਨੂੰ ਹੈਲਮਟ ਵੰਡ ਰਹੇ ਆ। ਤੇ ਇੱਕ ਅਸੀਂ ਜਿਨ੍ਹਾਂ ਨੇ ਸੀਟ ਬੈਲਟ ਲਗਾਈ ਜਾਂ ਹੈਲਮਟ ਪਾਇਆ, ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਤਾਂ ਜੋ ਇੱਕ ਚੰਗੇ ਸ਼ਹਿਰੀ ਦੀ ਜਿਹੜੀ ਉਹ ਭੂਮਿਕਾ ਨਿਭਾ ਰਹੇ ਆ ਤੇ ਉਹਨਾਂ ਨੂੰ ਇੱਕ ਸਨਮਾਨ ਹੋਏਗਾ ਤੇ ਉਹ ਵੀ ਇੱਕ ਸੁਨੇਹਾ ਬੜਾ ਅੱਛਾ ਜਾਏਗਾ।
ਸਰ, ਕਿਹੜੀ ਜਗ੍ਹਾ ਤੇ ਤੁਹਾਡੇ ਵੱਲੋਂ?
ਇਹ ਅੱਜ ਅਸੀਂ ਨਾਵਲਟੀ ਚੌਕ ਖੜੇ ਆ ਜੀ। ਨਾਵਲਟੀ ਚੌਕ ਦੇ ਵਿੱਚ ਹੋਰ ਚੌਂਕਾਂ ਵਿੱਚ ਵੀ ਅਸੀਂ ਕੀਤਾ, ਲੇਕਿਨ ਅਸੀਂ ਨਾਵਲਟੀ ਚੌਂਕ ਮੇਨ ਗਿਣਿਆ ਕਿਉਂਕਿ ਇੱਥੇ ਹੀ ਲੋਕਾਂ ਦਾ ਬਹੁਤ ਆਉਣਾ ਜਾਣਾ ਤੇ ਇੱਥੋਂ ਦੀ ਜਿਹੜੀ ਆ ਨਿਊਜ਼ ਹੈ ਜਿਹੜੀ ਆ ਉਹ ਲੋਕ ਦੇਖਦੇ ਵੀ ਤੇ ਸੁਣਦੇ ਵੀ ਆ ਤੇ ਇਹਨੂੰ ਫੋਲੋ ਵੀ ਕਰਦੇ।